ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਉਮੀਦ ਕਰਦਾ ਤੁਸਾਰੇ ਠੀਕ ਹੋਵਗੇ ਤੇ ਅੱਜ ਅਸੀਂ ਜਾ ਰਹੇ ਹਾਂ ਜੀ ਮਮਾ ਜੀ ਦੇ ਨਾਨਕੇ ਤੇ ਜਿਹੜੇ ਮੇਰੇ ਪਾਪਾ ਜੀ ਨੂੰ ਮੈਂ ਤੁਹਾਨੂੰ ਦੱਸਿਆ ਸੀ ਉਹ ਆਰਮੀ 'ਚ ਦੇ ਹਨ ਤੇ ਉਹਨਾਂ ਨੂੰ ਵੀ ਟ੍ਰੇਨਿੰਗ ਮਤਲਬ ਮੇਰੇ ਨਾਨੂ ਜੀ ਨੇ ਕਰਾਈ ਸੀ ਉਸ ਦੇ ਨਾਲ-ਨਾਲ ਮਮਾ ਜੀ ਦਾ ਤੇ ਪਾਪਾ ਜੀ ਦਾ ਰਿਸ਼ਤਾ ਵੀ ਉਹਨਾਂ ਨੇ ਕਰਾਇਆ ਸੀ ਤੇ ਆਓ ਉਹਨਾਂ ਨੂੰ ਜਾ ਕੇ ਉਹਨਾਂ ਕੋਲ ਕੁਝ ਗੱਲਾਂ ਪੁੱਛਦੇ ਹਾਂ ਲਓ ਜੀ ਤੇ ਆਪਾਂ ਘਰੋਂ ਨਿਕਲ ਚੁੱਕੇ ਆਂ ਤੇ ਆਪਾਂ ਪਹੁੰਚ ਗਏ ਆ ਕਾਦੀਆਂ ਇਹ ਕਾਦੀਆਂ ਵਾਲੀ ਸੜਕ ਵੀ ਹੁਣ ਬਣ ਚੁੱਕੀ ਆ ਤੇ ਹੁਣ ਅਸੀਂ ਜਾ ਰਹੇ ਆ ਤੇ ਲਓ ਜੀ ਹੁਣ ਆਪਾਂ ਚੌਕ 'ਤੇ ਪਹੁੰਚ ਚੁੱਕੇ ਆ ਤੇ ਇੱਥੇ ਟ੍ਰੈਫਿਕ ਬਹੁਤ ਜ਼ਿਆਦਾ ਆ ਆ ਜਦਾ ਤੱਕ ਤੁਸੀਂ ਦੇਖ ਸਕਦੇ ਹੋ ਤੇ ਆਏ ਦੇ ਲੱਗ ਕੇ ਆ ਬਸ ਸਟੈਂਡ ਕਾਦੀਆਂ ਦਾ ਬਸ ਸਟੈਂਡ ਮੈਨੂੰ ਕਮੈਂਟਾਂ 'ਚ ਦੱਸਿਓ ਕੌਣ-ਕੌਣ ਕਾਦੀਆਂ ਤੋਂ ਆ ਤੇ ਇੱਥੇ ਆ ਪਾਦੋਂ ਮਟਖ ਲੋਗੇ ਕਿਉਂਕਿ ਹਵਾ ਘੱਟ ਸੀ ਟੈਰ 'ਚ ਫਿਰ ਹਵਾ ਪਰੋਣੀ ਪਈ ਤੇ ਹੁਣ ਆ ਪਾ ਚੌਂਕ ਹੱਲ ਨੂੰ ਆ ਗਿਆ ਇਹਨੂੰ ਇੱਥੇ ਮਨ ਲਵਾ ਸਟੈਚੂ ਜਿਹਾ ਬਣਾਵਾ ਇਸ ਕਰਕੇ ਇਹਨੂੰ ਜ਼ਿਆਦਾਤਰ ਲੋਕ ਕਿ ਘੋੜੇ ਵਾਲਾ ਚੌਂਕ ਕਹਿੰਦੇ ਆ ਆ ਦੇਖ ਸਾਦੇਓ इतने काफ़ी ट्रैफिक लगा हुआ सर अगर तकर तो आते वगैरह भी रखी हुई जो आप ही सदे जाने ये सड़क बनी हुई काफ़ी साफ सी सड़क इधर फार्म वगैरह है ते आ मोड तो आनाजी करके मोड़िए ਕੇ ਮੁੜ ਕੇ ਇਹ ਚਲੋ ਰਿਮੜ ਗਏ ਆਪਾਂ ਤੇ ਆ ਜੀ ਪਿੰਡ ਦੀ ਐਂਟ्रेंस ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ ਆ ਜੀ ਪਿੰਡ ਦੀ ਉਸ ਤੋਂ ਬਾਅਦ ਜੀ ਜਦੋਂ ਆਪਾਂ ਹਾਂ ਪਿੰਡ ਚ ਐਂਟਰ ਤੇ ਸਾਹਮਣੇ ਸਾਨੂੰ ਹੋਏ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਵਾਹਿਗੁਰੂ ਵਾਹਿਗੁਰੂ ਉਸ ਤੋਂ ਬਾਅਦ ਇੱਥੋਂ ਥੋੜਾ ਜਿਹਾ ਰਾਈਟ ਮੋੜਨਾ ਸੀ ਤੇ ਅੱਗੇ ਜਾ ਕੇ ਸੀ ਮੇਰੇ ਮਮਾ ਜੀ ਦੇ मामੂ ਜੀ ਦਾ ਘਰ ਤੇ ਇੱਥੋਂ ਥੋੜਾ ਲੈਫਟ ਮੁੜ ਕੇ ਬੱਸ ਘਰ ਆ ਗਿਆ ਤੇ ਆਪਾਂ ਤੁਹਾਨੂੰ ਹੁਣ ਮਮਾ ਜੀ ਦੇ मामੂ ਨਾਲੇ ਮਿਲਾਵਾਂਗੇ। ਹੋ ਜੀ ਆਪਾਂ ਪਹੁੰਚ ਚੁੱਕੇ ਆ ਮੇਰੇ ਮਮਾ ਜੀ ਦੇ ਨਾਨਕੇ ਤੇ ਇਹ ਆ ਜੀ ਮੇਰੇ ਨਾਨੂ ਪਰ ਮੈਂ ਪਰ ਮੈਂ ਇਹਨਾਂ ਨੂੰ ਨਾਨੂ ਨਹੀਂ ਕਹਿੰਦਾ ਮੈਂ मामੂ ਕਹਿੰਦਾ ਇਹਨਾਂ ਨੂੰ मामੂ ਜੀ ਤੇ ਜਿਹੜਾ ਟਾਡਾ ਤੇ ਪਾਪਤੀ ਪਹਿਲੀ ਵਾਰੀ ਕਿੱਦਾਂ ਮਿਲੇ ਆਈ ਖੈ ਲੀਰੀ ਮਿਲਿਆ ਹੀ ਸੇਕ ਨੈਸ਼ਨਲ ਕਾਇਡ ਦੇ ਡਰਾਉਂਡ ਚ ਅੱਛਾ ਤੇ ਉੱਥੇ ਅਸੀਂ ਦੌੜਦਾ ਹਾਂ ਜਾਂ ਲੈਣੇ ਹਾਂ ਤੈਨੂੰ ਜਾਂ ਲੈਣੇ ਹਾਂ ਹਾਂ ਉੱਥੇ ਇਹਨਾਂ ਨੇ ਫਿਰ ਇਹਨਾਂ ਨੇ ਜਦੋਂ ਵੇਖਿਆ ਆਉਂਡ ਹੈ ਫੇ ਤੇ ਕੀ ਵੇਖਿਆ ਕਿ ਤਾਂ ਆਉਂਦਾ ਕਿ ਕਿੱਦਾਂ ਦੌੜਦੇ ਆ ਕੀ ਇੱਥੇ ਕਰਦੇ ਆ ਤੇ ਇਹ ਵੀ ਸਾਡੇ ਨਾਲ ਲੱਗ ਪਿਆ ਕਰਨ ਇਹ ਛੋਟਾ ਹੈਗਾ ਉਦੋਂ ਨਾਮੀਂ ਚ ਪੜਦਾ ਸੀ ਅੱਛਾ ਉਹ ਤੋਂ ਬਾਅਦ ਇੱਥੇ ਦੋ ਕੋਚ ਆ ਗਏ ਚੰਗੀ ਟ੍ਰੇਨਿੰਗ ਦੇਣ ਦੇ ਫੇ ਇਹ ਫਿਰ ਬਡਾਲੇ ਗ੍ਰੰਥੀਆਂ ਸਕੂਲ ਚ ਪੈ ਗਿਆ। ਅੱਛਾ ਅੱਛਾ ਸਕੂਲ ਚ ਪੈ ਗਿਆ ਤੇ ਇੱਥੇ ਸਾਡਾ ਘਰ ਹੁੰਦਾ ਸੜਕ ਤੇ ਇਹਨੇ ਆਉਂਦਿਆਂ ਵੀ ਸਾਡੇ ਘਰ ਆਉਣਾ ਤੇ ਜਾਂਦਿਆਂ ਵੀ ਜਾਣਾ। ਜਦੋਂ ਅਸੀਂ ਕਹਿੰਦੇ ਵਾਂਡੇ ਜਾਣਾ ਇਹਨੇ ਸਾਡੇ ਘਰ ਰਹਿਣਾ। ਉਹ ਤੋਂ ਬਾਅਦ ਚ ਚੱਲਦਾ ਚੱਲਦਾ ਗਿਆ ਚੱਲਦਾ ਗਿਆ ਕੰਮ ਤੇ ਇਹ ਚੰਗਾ ਤਗੜਾ ਹੋ ਗਿਆ ਜ਼ਿਲ੍ਹੇ ਦੇ ਵਿੱਚ ਮਤਲਬ ਸ਼ਾਂਖ ਢਾਰੀਆਂ ਦੇ ਵਿੱਚ ਪਹਿਲੀਆਂ ਤਿੰਨਾਂ ਚੋਂ ਡੈ ਪਿਆ 100 ਮੀਟਰ ਦੌੜ ਦੇ ਵਿੱਚੋਂ। ਤੇ ਉਹ ਤੋਂ ਬਾਅਦ ਇਹ ਜਾ ਕੇ ਤੇ ਇਨੇ ਇੱਕ ਭਰਤੀ ਵੇਖੀ 8ਵੀਂ ਤਿਹਜਾ ਪੜਦਾ ਹੈ ਉਹਦੀ ਉਹਦੀ ਉਦੋਂ ਇਹ ਦੌੜ ਕੱਢ ਗਿਆ ਪਰ ਉਦੋਂ ਦਾ ਕੋਈ 10ਵੀਂ ਦਾ ਸਰਟੀਫਿਕੇਟ ਨਹੀਂ ਫੇਰ ਵਾਪਸ ਆ ਗਿਆ ਫੇਰ ਇਹ ਪਲੱਸ 2 ਕੀਤੀ ਇਹਨੇ ਫੇਰ ਇਹਨੇ ਇਥੋਂ ਜ਼ਿਲ੍ਹੇ ਦੇ ਵਿੱਚੋਂ ਸੰਗੜ ਆਇਆ ਤੇ ਪੰਜਾਬ ਖੇਡਣ ਚੱਲ ਗਿਆ ਅੱਛਾ ਜਦੋਂ ਪੰਜਾਬ ਖੇਡਣ ਗਿਆ ਤੇ ਉੱਥੋਂ ਪਾਰਟਿਸਿਪੇਟ ਕਰਾਇਆ ਕਰਕੇ ਆਣ ਕੇ ਫੇਰੇ ਬੜੀ ਇਹਨੇ ਮਿਹਨਤ ਕੀਤੀ ਕਾਦੀ ਅਛਾ ਕਾਦੀ ਗਰਾਮ ਫਿਰ ਮੇਲਿਆਂ ਦੇ ਵਿੱਚ ਜਾਂਦਾ ਪਿਆ ਧੋੜਨ ਵਾਸਤੇ ਮਤਲਬ ਸਾਡੇ ਨਾਲ ਇਹਨੇ ਚੱਲ ਜਾਣਾ ਜਿਹੜਾ ਵੱਡੀਆਂ ਵੱਡੀਆਂ ਸਿੰਜਾਂ ਬੱਬੇ ਵਾਲੀ ਸਿੰਜ ਦੇ ਵਿੱਚ ਉੱਥੇ ਚੱਲ ਗਿਆ ਇੱਕ ਦੋ ਥਾਈ ਹੋਰ ਚੱਲ ਗਿਆ ਫਿਰ ਇਹ ਜਾ ਕੇ ਜਿੱਦਾਂ ਇਹਦੇ ਕੋਈ ਸਾਰੇ ਸਰਟੀਫਿਕੇਟ ਬਣ ਗਏ ਜ਼ਿਲ੍ਹੇ ਦਾ ਬਣ ਗਿਆ ਪੰਜਾਬ ਦਾ ਬਣ ਗਿਆ ਇਹ ਜਾ ਕੇ ਭਰਤੀ ਹੋ ਗਿਆ ਤੇ ਫਿਰ ਦੌੜ ਕੱਢੀ ਇਹਨੇ ਫਿਰ ਇਹ ਭਰਤੀ ਹੋ ਕੇ ਤੇ ਪੋਲਵਾਲਡ ਕੰਡਾ ਤੇ ਉੱਥੇ ਜਾ ਕੇ ਨਹੀਂ ਇੱਥੇ ਫਿਰ ਉਹਨਾਂ ਦੌੜ ਨਹੀਂ ਕੱਢੀ ਸਰਟੀਫਿਕੇਟ ਇਹਨਾਂ ਦੇ ਕਰਕੇ ਨਾ ਨਾ ਇੱਥੇ ਦੌੜ ਕੱਢ ਕੇ ਗਿਆ ਆਏ ਅਛਾ ਫੇਰ ਗੱਡੀ ਜਿਹੜੇ ਇੱਥੋਂ ਰੋਜ਼ ਇਹਦਾ ਉਡ ਲੌਂਦਾ ਹੁੰਦਾ ਹੈ 1500 ਮੀਟਰ ਭਾਈਦਾ ਹੁੰਦਾ ਹੈ ਇੱਕ ਦਿਨ ਛੱਡ ਕੇ ਕਦੀ 400 ਮੀਟਰ ਭੱਜਣਾ ਮਤਲਬ ਜਿੱਦਾਂ ਉਹ ਕੋਚ ਸਮਝਾਉਂਦੇ ਹਨ ਨਾ ਉਦਾਂ ਹੀ ਇਹ ਕਰਦਾ ਹੈ ਇੱਕ ਰਹਿੰਦਾ ਸਾਡੇ ਨਾਲ ਹੈਗਾ ਮਤਲਬ ਰਹਿੰਦਾ ਸਾਡੇ ਨਾਲ ਫੇਰ ਇਹ ਫੌਜ ਹੋ ਗਿਆ ਫੇਰ ਇਹ ਨਾ ਮੀਟ ਖਾਂਦਾ ਹੈ ਨਾ ਅੰਡਾ ਖਾਂਦਾ ਨਾ ਸ਼ਰਾਬ ਪੀਂਦਾ ਤੇ ਇਹਨੇ ਫਿਰ ਜਦੋਂ ਆਉਣਾ ਨਾ ਆਉਂਦਾ ਦਾ ਹੀ ਨਾ ਤੇ ਇੱਕ ਬੋਤਲ ਮਿਲ ਲਈ ਇਹਨੇ ਲਿਉਣੀ ਰੰਮ ਦੀ ਅੱਛਾ ਪਹਿਲਾਂ ਇਹਨੇ ਮੈਨੂੰ ਦੇਖ ਜਾਣੀ ਤੇ ਫੇਰ ਇਹਨੇ ਘਰ ਜਾਣਾ ਉਹ ਉਹ ਤੋਂ ਬਾਅਦ ਦੇ ਵਿੱਚ ਫਿਰ ਇਹਨੂੰ ਮੈਂ ਕਰਾਂ ਗਿਆ ਮੈਂ ਤੂੰ ਇਦਾਂ ਕਰ ਵੀ ਰਿਸ਼ਤਾ ਕਰ ਲਾ ਅੱਛਾ ਤੈਨੂੰ ਰਿਸ਼ਤਾ ਕਰਾ ਦਈਏ ਇਹਨੇ ਮੈਨੂੰ ਦੱਸਿਆ ਨਾ ਕੋਈ ਵੀ ਤੇ ਦੋ ਤਿੰਨ ਮਹੀਨਿਆਂ ਬਾਅਦ ਇਹਦੇ ਡੈਡੀ ਨੇ ਕਿਹਾ ਵੀ ਜਿਹੜਾ ਤੁਸੀਂ ਰਿਸ਼ਤਾ ਆਂਦੇ ਜੇ ਤੇ ਕਰ ਦਈਏ ਮੈਂ ਵੀ ਮਾਡੀਆਂ ਪੜ੍ਹੇਮੀਆਂ ਆ ਮ ਦਿੱਲੀ ਤੇ ਤੈਨੂੰ ਹੀ ਤੇਰੇ ਬੱਚੇ ਇੱਕ ਬਾੜੀ ਇੱਕ ਦਾ ਹੀ ਕਰਾ ਦਿੰਨੇ ਗਾੜੀ ਤੁਹਾਡੀ ਜੰਮਿਆ ਰਹੀ ਅੱਛਾ ਉਹ ਇੱਥੇ ਆ ਗਏ ਜਿੱਥੇ ਅਸੀਂ ਹੁਣ ਬੈਠੇ ਆਂ ਇਹ ਕੁੜੀ ਵੀ ਇਹੀ ਛੱਡ ਲਈ ਇੱਥੇ ਇਹ ਵੇਖ ਵਖਾਵਾ ਹੋ ਗਿਆ ਕੋਈ ਦੱਸਣ ਹੀ ਨਾ ਵੀ ਕਰਨਾ ਵਾ ਜਾਂ ਨਹੀਂ ਕਰਨਾ ਮੁੜ ਕੇ ਠੰਡੇ ਅੱਡੇ ਬਾਦ ਨਾ ਤੇਰਾ ਜਿਹੜਾ ਦਾਦਾ ਆਉਂਦਾ ਲਿਆਓ ਫਿਰ ਓਏ ਕੋਈ ਲੱਡੂ ਲੱਡੂ ਖਾਈ ਸੁੱਤੋਂ ਬਾਅਦ ਬੈਠ ਤਾ ਗਿਆ ਅੱਛਾ ਰਿਸ਼ਤੇ ਤੋਂ ਬਾਅਦ ਦੇ ਵਿੱਚ ਫਿਰ ਇਹ ਥੋੜਿਆ ਜਿਹਾ ਚਿਰ ਇੱਥੇ ਰਿਹਾ ਫਿਰ ਆਪਣੇ ਸਹੁਰਿਆਂ ਦੇ ਘਰ ਚੱਲ ਗਿਆ ਪੰਜ ਸਾਲ ਰਿਹਾ ਇੱਥੇ ਫਿਰ ਇਨੇ ਦੂਜੀ ਕੁੜੀ ਦਾ ਰਿਸ਼ਤਾ ਕਰਾ ਦਿੱਤਾ ਫਿਰ ਅਹੀਂ ਗਿਆ ਵੀ ਹੁਣ ਤੇਰੀ ਜੁਮੇ ਆ ਰਹੀ ਏ ਤੂੰ ਜੋ ਮਰਜ਼ੀ ਕਰੀ ਜਾ ਫਿਰ ਇਹ ਖਾਂਦੇ ਪੀਂਦੇ ਕੱਖ ਨਹੀਂ ਗੇ ਕਮਾਈ ਕਰਦੇ ਹ ਇਹਨਾਂ ਵੇ ਤੀਜੀ ਦਾ ਵੀ ਕਰ ਲਿਆ ਹੋਰ ਉਸ ਤੋਂ ਬਾਅਦ ਫਿਰ ਵਾਦੇ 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 ਇਦਾਂ ਮਹਾਰਾਜ ਨੇ ਕਿਰਪਾ ਕੀਤੀ ਤੂੰ ਹੀ ਆ ਗੇ ਫਿਰ ਦੂਜੇ ਆ ਗੇ ਫਿਰ ਸਾਰੇ ਆ ਗੇ ਇਦਾਂ ਢੋੜ ਲਾਉਂਦਾ ਸੀ ਨਾ ਤੇ ਇਹਦਾ ਗੋਡਾ ਖਿੱਚਿਆ ਗਿਆ ਇੱਕ ਬੰਦੇ ਨੇ ਢੋੜ ਲਾਉਂਦੇ ਦਾ ਢੋੜ ਲਾਉਂਦੇ ਦਾ ਉਹ ਕਿਤੇ ਛੱਟ ਨਾ ਹੋਵੇ ਬੜਿਆਂ ਨੂੰ ਵਿਖਾ ਲਿਆ ਬਟਾਲੇ ਗਏ ਕਿਤੇ ਫਿਰ ਅਲੀ ਆਲੇ ਕੰਮੀਆਂ ਬਾਜੀਗਰ ਹੈਗਾ ਉਹਨੇ ਫਿਰ ਇਹਦੇ ਗੋਡੇ ਦਾ ਵਲ ਕੱਢ ਕੇ ਤੇ ਬੰਨਤਾ ਕਿੱਦਾਂ ਵਾਲ ਗੜੀ ਬਾਈ ਮੁੱਦਾਲਾ ਮਾ ਪਾ ਕੇ ਨਾ ਉਹ ਵਲ ਕੱਢ ਦਿੰਦਾ ਅੱਡੀ ਤੋਂ ਖਿੱਚ ਕੇ ਅੱਛਾ ਜਦੋਂ ਇਹਦਾ ਵਲ ਨਿਕਲ ਗਿਆ ਤੇ ਇਹ ਮੈਨੂੰ ਮਹੀਨੇ ਬਾਅਦ ਆਂਦਾ ਵੀ ਮੈਂ ਹੁਣ ਠੀਕ ਆ ਮੈਂ ਅਜੇ ਕੱਚਾ ਵਾ ਜੋੜ ਹੈ ਜਿਉਰ ਨਾ ਲੱਗ ਅੱਛਾ ਫਿਰ ਇਹਨੇ ਜਦੋਂ ਫਿਰ ਸੈੱਟ ਹੋ ਗਿਆ ਨਾ ਫਿਰ ਇਹਨੂੰ ਹੁਣ ਤੇ ਇਹਨੂੰ ਚੇਤਾ ਹੀ ਭੁੱਲ ਗਿਆ ਵੀ ਮੇਰਾ ਕਿਹੜਾ ਗੋਡਾ ਹੈ ਮਤਲਬ ਇੰਨਾ ਸੈੱਟ ਹੋ ਗਿਆ ਤੇ ਫਿਰ ਫਿਰ ਰੱਬ ਦੀ ਕਿਰਪਾ ਆ ਗਈ ਫਿਰ ਫੌਜ ਚੁਲ ਭਰਤੀ ਹੋ ਗਿਆ ਭਰਤੀ ਹੋ ਗਿਆ ਲਟਾਇਰ ਹੋ ਗਿਆ ਹੁਣ ਦੂਜੀ ਨੌਕਰੀ ਕਰਨ ਡਿਆ ਜਾ ਕੇ ਨਜ਼ਾਰੇ ਲੈਣ ਡਿਆ ਆਪਣੀ ਜ਼ਿੰਦਗੀ ਦੇ ਹੈ ਨਜ਼ਾਰੇ ਹਾਂ ਪੂਰੇ ਨਜ਼ਾਰੇ ਲੈਣ ਡਿਆ ਅਗਲਾ ਨਜ਼ਾਰੇ ਹੰਦੇ ਬਾਉ ਜਦੋਂ ਲੱਖ ਰੁਪਈਆ 80000 ਤਨਖਾਹ ਲੈਣੀ ਆ ਤੇ ਇੱਕ ਭੁੱਖਾ ਨੰਗਾ ਬੰਦਾ ਵਾ ਇੱਕ ਗੱਜਿਆ ਬੰਦਾ ਵਾ ਫਿਰ ਉਹਦੇ ਵਿੱਚ ਫਿਰ ਕਹਿਨੂ ਕੋਈ ਮਾੜੀ ਨਹੀਂ ਚੰਗੀ ਨਹੀਂ ਆਪਣਾ ਕੰਮ ਨਾ ਵਾਸਤਾ ਵਾ 30000 ਕਿਚਲਾ ਲੈਂਦਾ ਵਾ ਜਿਹੜੀ ਮਰਜ਼ੀ ਦੇ ਦੋ ਅੱਜ ਬਾਬੇ ਦੀ ਕਿਰਪਾ ਸਭ ਕੋ ਜਿਹੜੇ ਦੌੜ ਦੁਰ ਲੁੰਦੇ ਆ ਆਪਣੇ ਔਰੇ ਵੀ ਦੱਸਣ ਮੈਂ ਬਾਉ 1993 ਦੇ ਵਿੱਚ ਨਾ ਕੋਡਲੇ ਸਾਈ ਤੋਂ 2 ਸਾਲ ਫਰਸਟ ਰਿਆ 100 ਮੀਟਰ ਚ ਉਹ ਦੋਸੋ ਚੋਤ ਤੋਂ ਬਾਅਦ 94 ਦੇ ਵਿੱਚ ਮੈਂ ਬੱਬੇ ਵਾਲੀ ਛਿੰਚੋਂ ਫਰਸਟ ਆਇਆ ਤੇ 95 ਦੇ ਵਿੱਚ ਜਿੱਦਾਂ ਮੈਂ ਫਰਸਟ ਆਇਆ ਉਸ ਦਿਨ ਸਾਨੂੰ ਦਹਾ ਜਿਹੜਿਆਂ ਨੂੰ ਉੱਥੇ ਭਰਦੀ ਗਿਆ ਮੈਂ ਪੁਲਸ ਦੇ ਵਿੱਚ ਉਸ ਦਿਨ ਬਿਆੰਤ ਸੁਦਾ ਮਤਲ ਮਾਰਿਆ ਗਿਆ ਹੀ ਉਹ ਬਿਆੰਸ ਕੋ ਨਹੀਂ ਉੱਥੇ ਆਨੂ ਆਣ ਕੇ ਬੰਦੇ ਜਿਹਦਾ ਛੱਡੇ ਹੈਗੇ ਮੋਤਮ ਬਾਚ ਮੈਂ 50+ ਦੀ ਉਮਰ ਦੇ ਵਿੱਚ ਗਿਆ ਮੈਂ ਨੈਸ਼ਨਲ ਬੰਗਲੌਰ ਅੱਛਾ ਖੇਡਣਾ ਉਹ ਖੇਡਣ ਵਾਤੇ 400 ਮੀਟਰ ਦੇ ਵਿੱਚੋਂ ਮੈਂ ਸੈਂਕੜਵਾ ਤੇ 100 ਮੀਟਰ ਚੋਂ ਮੈਂ ਥਰਡ ਆਉਂ। ਉੱਥੇ ਬੰਗਲੌਰ ਇੱਥੇ ਗਏ ਬੰਗਲੌਰ ਗਏ ਮੋਤਮ ਬਾਚ ਮੇਰੀ ਉੱਥੇ ਸਿਲੈਕਸ਼ਨ ਹੋਈ ਬਾਹਰਲੇ ਦੇਸ਼ ਜਾਣ ਦੀ ਫਿਰ ਮੈਂ ਗਿਆ థਾਈਲੈਂਡ ਅੱਛਾ ਉੱਥੇ ਜਾ ਕੇ ਮੇਰਾ ਸਟਾਰਟ ਜਿਹੜਾ ਸੀ ਉਹ ਫਾਲ ਹੋ ਗਿਆ ਨਾ ਮੈਨੂੰ ਬਾਹਰ ਕੱਢਤਾ ਉਹਨਾਂ ਨੂੰ ਰੂਲਾਂ ਦਾ ਨਹੀਂ ਪਤਾ ਉਹਨਾਂ ਨੇ ਦਾ ਬਾਹਰ ਇੱਥੋਂ ਤੱਕ ਏਲੀ ਛੋਰੀ ਮੈਨੂੰ ਚੰਗੀ ਤਰ੍ਹਾਂ ਯਾਦ ਆਵਾ ਕਿਉਂ ਮਤਲਬ ਤੁਹਾਨੂੰ ਬਾਹਰ ਕੱਢਦਾ ਕੀ ਰੂਲ ਉਹ ਬਾਹੂ ਉੱਥੇ ਜਿੱਦਾਂ ਇੱਥੇ ਪੰਜਾਬ ਚ ਗੇ ਮਹਾਂਦੀਆਂ ਨਾ ਵਾਰਮ ਅਪ ਕਰਕੇ ਤੇ ਸਟਾਰਟਿੰਗ ਪੁਆਇੰਟ ਤੇ ਲੈ ਜਾਂਦੇ ਆ ਤੇ ਬੰਦੇ ਨੂੰ ਭਜਾਉਂਦੇ ਆ ਹਾਂ ਉੱਥੇ ਵਾਰਮ ਅਪ ਕਰਾ ਕੇ ਇੱਕ ਘੰਟਾ ਬੰਦੇ ਨੂੰ ਬਾਹਲਦੇ ਆ ਉਹ ਆ ਉਹਨਾਂ ਦਾ ਰੂਲ ਆ ਬਾਹਰਲੇ ਦੇਸ਼ਾਂ ਵਾਲਿਆਂ ਦਾ ਅੱਛਾ ਉਹਨਾਂ ਬਾਹਲ ਛੱਡਣਾ ਵਾ ਬਾਹਲ ਕੇ ਜਦੋਂ ਸਟਾਰਟ ਦੇਣ ਲੱਗੇ ਤੇ ਮੈਂ ਪਹਿਲੋਂ ਨਿਕਲ ਲੱਗਾ ਤੇ ਉਹਨਾਂ ਮੈਨੂੰ ਬਾਹਰ ਕੱਢਤਾ ਅੱਛਾ ਮਤਲਬ ਸੀਟੀ ਨਹੀਂ ਵਜੀ ਤੇ ਵੀ ਪੈਨੇ ਬਾਜੀ ਸੀਟੀ ਬੱਤੀ ਚ ਨਹੀਂ ਵਜੀ ਉਹ ਦੂਜਾ ਟਾਈਮ ਹੁੰਦਾ ਹਰ ਇੱਕ ਜਦੋਂ ਅਸੀਂ ਭੱਜਣਾ ਨਾ ਰਨਕ ਟਾਈਮ ਨੂੰ ਆਂਦੇ ਉਹ ਪੈਰ ਜਦੋਂ ਅਸੀਂ ਚੁੱਕਣਾ ਵਾ ਨਾ ਉਦੋਂ ਟਾਈਮ ਸ਼ੁਰੂ ਹੋ ਜਾਣਾ ਤੇ ਜਦੋਂ ਗਾੜੀ ਜਾ ਕੇ ਫਿਨਿਸ਼ ਤੇ ਖਲੋ ਜਾਣਾ ਵਾ ਨੰਗ ਜਾਣਾ ਉਦੋਂ ਬੰਦ ਉਹ ਜਿਹੜੀ ਘੜੀ ਆਪਣੇ ਆਪ ਹੀ ਚੱਲਣੀ ਤੇ ਆਪਣੇ ਆਪ ਹੀ ਬੰਦ ਹੋਣੀ ਹੈ। ਅੱਛਾ ਹਾਂ ਉਹਨਾਂ ਨੂੰ ਅੱਛੇ ਵੜੇ ਫੋਲ ਦਾ ਪਤਾ ਲੱਗ ਜਾਂਦਾ ਉਹਨਾਂ ਦੇ ਹੱਥ 'ਚ ਸਭ ਕੁਝ ਹੁੰਦਾ ਵਾ। ਸਾਰੀ ਜਿਹੜਾ ਜਿੰਨੇ 8 ਬੰਦੇ ਭੱਜਣ ਦੇ ਕੰਟਰੋਲਰ ਦੇ ਹੱਥ 'ਚ ਵਾ। ਜਦੋਂ ਪਟਾਕਾ ਚੱਲਣਾ ਉਦੋਂ ਭੱਜਣਾ ਵਾ ਤੇ ਮੈਂ ਥੋੜਾ ਜਿਹਾ ਪਟਾਕੇ ਤੋਂ ਪਹਿਲਾਂ ਤੁਰ ਪਿਆ ਉਹਨੇ ਮੈਨੂੰ ਬਾਹਰ ਕੱਢਤਾ। ਆ ਚ ਮਾਮੂਰੀ ਕੋ ਜ ਹੋਰ ਕੱਲਾਂ ਵੀ ਦੱਸੋ ਹੋਰ ਬਾਹੂ ਤੁਹਾਨੂੰ ਦੱਸਾਂਗੇ ਅਗਲੇ ਬਲੌਗ ਚ ਹਾਂ ਆ ਸਾਡਾ ਬਲੌਗ ਲੋਕ ਵੇਖਣ ਪਤਾ ਲੱਗੇ ਲੋਕਾਂ ਨੂੰ ਵੀ ਕੌਣ ਬੋਲਣ ਦੇ ਆ ਕਿੱਥੇ ਬੈਠੇ ਆ ਕਿੱਦਾਂ ਆ ਤੇ ਫਿਰ ਅਗਲੇ ਦੇ ਵਿੱਚ ਹੋਰ ਪਾਵਾਂਗੇ ਵਧੀਆ ਵਧੀਆ ਬਣਾ ਕੇ ਝੋਟੀਆਂ ਝੋਟੀਆਂ ਠੀਕ ਆ ਅੱਜ ਦੀ ਬਲੌਗ ਚ ਇੰਨਾ ਹੀ ਤੇ ਜੇ ਇਹ ਵੀ ਲੋਗੇ ਮਤਲਬ 500 ਵੀਊ ਆ ਗਏ ਤੇ ਘੱਟੋ ਘੱਟ 50 60 ਲਾਈਕ ਆ ਗਏ ਫੇਰ ਉਹ ਆਉ ਜਿਹੜੇ ਤੇ ਇੱਕ ਟ੍ਰੈਕਟਰ ਦਾ ਕਵਿਤਾ ਨਹੀਂ ਲਿਖੀ ਉਹ ਪਾਵਾਂਗੇ ਉਹ ਕਰ ਪਾਵਾਂਗੇ ਉਹ ਪਾਵਾਂਗੇ ਉਹ ਪਰ ਹਰੇਕ ਟ੍ਰੈਕਟਰ ਦੇ ਉੱਤੇ ਵੱਜੂਗੀ ਜਿੱਥੇ ਜਿੱਥੇ ਵੀ ਜਾਊਗੀ ਚਲੋ ਅੱਜ ਦੇ ਇੰਨਾ ਹੀ ਇਹ ਆ ਜੀ ਕੁਝ ਸਰਟੀਫਿਕੇਟਸ ਤੇ ਮੈਡਲ ਜਿਹੜੇ ਮੇਰੇ ਮਾਮੂਣ ਜਿੱਤੇ ਨੇ ਕਈ ਪੰਜਾਬ ਦੇ ਨੇ ਕਈ ਨੈਸ਼ਨਲ ਵੀ ਖੇਡਣ ਗਏ ਨੇ 100 ਮੀਟਰ 200 ਮੀਟਰ ਤੇ ਹਾਂਜੀ ਨਾਲੇ ਜਿਹੜੇ ਮੇਰੇ ਮਾਮੇ ਹੋਣੀ ਨੇ ਉਹਨਾਂ ਨੇ ਮਤਲਬ ਕਬੂਤਰ ਵਗੈਰਾ ਵੀ ਰੱਖੇ ਹੋਏ ਨੇ ਤੇ ਉਹ ਵੀ ਮੈਂ ਤੁਹਾਨੂੰ ਦਿਖਾਉਣਾ ਆ ਆ ਦੇਖੋ ਜੀ ਆ ਸ਼ਰੀਏ ਲੱਗੇ ਹੋਏ ਨੇ ਹਣ ਉੱਤੇ ਜਾਂਦੇ ਆ ਤੁਹਾਨੂੰ ਮੈਂ ਦਿਖਾਉਣਾ ਕੋਈ ਜਿੱਥੇ ਬੈਠੇ ਨੇ ਤੇ ਆ ਦੇਖੋ ਜੀ ਇਧਰਾਂ ਕਬੂਤਰ ਵੀ ਰੱਖੇ ਹੋਏ ਨੇ ਇਹਦੇ ਅੰਦਰ ਵੀ ਕੁਝ ਬੰਦ ਕੀਤੇ ਹੋਏ ਨੇ ਕੁਝ ਬਾਹਰੇ ਆ ਆ ਦੇਖੋ ਨਹੀਂ ਤੇ ਇਹਨਾਂ ਦੇ ਤੇ ਇਹਨਾਂ ਦੇ ਕੋਠੇ ਦੇਖੋ ਜੀ ਪੂਰੇ ਪਿੰਡ ਦਾ ਥਿਓ ਹੁੰਦਾ ਹੈ ਨੀ ਗੁਰਦੁਆਰਾ ਸਾਹਿਬ ਬੰਡਾ ਜਰੂਰ ਦੱਸੋ ਤਾਂ ਕਿਵੇਂ ਲੱਗੀ ਵੀਡੀਓ ਅੱਜ ਦੀ ਵੀਡੀਓ ਚ ਨਹੀਂ ਵਾਹਿਗੁਰੂ ਜੀ ਦਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ